ਕਾਰਵਾਈ ਫਰਦਰ ਇਹਨਾਂ ਦਾ ਬਿਆਨ ਲਿਖ ਕੇ ਜੀ ਅਗਲੀ ਕਾਨੂੰਨੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ। ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ ਉਹਨਾਂ ਦੇ ਵਿਰੁੱਧ। ਗੁੰਡਾਗਰਦੀ ਤਾਂ ਨਹੀਂ ਚੱਲਣ ਦੇਣੀ ਅਸੀਂ ਸ਼ਹਿਰ 'ਚ।
ਇਹ ਤਾਂ ਨੁਕਸਾਨ ਹੋ ਜਾਣਾ। ਉਹ ਬਾਈ, ਉਹ ਉੱਥੋਂ ਕੱਟ ਮਾਰਿਆ ਨੇ, ਉੱਥੋਂ ਕੱਟ ਮਾਰ ਕੇ ਨਾ ਠੱਲੀ ਮਾਰੇ ਤੇ ਭੱਜ ਗਏ।
ਉਹ ਕਾਹਦੇ ਸੀਗੇ?
ਉਹ ਮੋਟਰਸਾਈਕਲ ਤੇ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. Faridkot ਦੇ ਵਿੱਚ ਮਾਰਕੁੱਟ, ਭੰਨ ਤੋੜ ਅੱਜ ਕੱਲ੍ਹ ਆਮ ਹੁੰਦੀ ਦਿਖਾਈ ਦੇ ਰਹੀ ਹੈ ਤੇ ਅੱਜ Faridkot ਦੇ ਵਿੱਚ ਨੌਜਵਾਨ ਮੁੰਡਿਆਂ ਦੇ ਦੋ ਗਰੁੱਪ ਲਗਭਗ ਤਿੰਨ ਥਾਵਾਂ ਤੇ ਆਪਸ ਵਿੱਚ ਭਿੜੇ ਤੇ ਇਹ ਦੋਨੇ ਗਰੁੱਪ Faridkot ਦੇ ਵੱਖ-ਵੱਖ ਪ੍ਰਾਈਵੇਟ ਸਕੂਲਾਂ ਦੇ ਆ। ਇਹਨਾਂ ਦੋਨਾਂ ਗਰੁੱਪਾਂ ਦੇ ਵਿੱਚ ਰੰਜਿਸ਼ ਕੀ ਆ, ਇਸ ਗੱਲ ਦਾ ਤਾਂ ਹਾਲੇ ਤੱਕ ਪਤਾ ਨਹੀਂ ਲੱਗਿਆ, ਪਰ ਇੱਕ ਗੱਲ ਸਾਹਮਣੇ ਆਈ ਆ ਕਿ ਪਹਿਲਾਂ ਲੜਾਈ Faridkot ਦੀਆਂ ਜੌੜੀਆਂ ਨਹਿਰਾਂ ਤੇ ਜਿਹੜਾ ਬਾਈਪਾਸ ਜਾਂਦਾ ਉਸ ਤੇ ਹੋਈ। ਉੱਥੇ ਇੱਕ ਮੁੰਡਾ ਜ਼ਖਮੀ ਹੋਇਆ, ਉਹ ਗੁਰੂ ਗੋਬਿੰਦ ਸਿੰਘ ਮੈਡੀਕਲ ਹਸਪਤਾਲ ਦੇ ਵਿੱਚ ਦਾਖਲ ਆ ਤੇ ਉਸ ਦਾ ਇਲਾਜ ਚੱਲ ਰਿਹਾ। ਜਦੋਂ ਕਿ ਉਸ ਤੋਂ ਬਾਅਦ ਫਿਰ ਲੜਾਈ ਗਿਆਨੀ ਜੈਲ ਸਿੰਘ ਐਵਨਿਊ ਦੇ ਸ਼ਾਪਿੰਗ ਕੰਪਲੈਕਸ ਵਿੱਚ ਹੋਈ, ਜਿੱਥੇ ਨਗਰ ਸੁਧਾਰ ਟਰੱਸਟ ਦਾ ਦਫ਼ਤਰ ਆ, ਮੇਨ ਖਾਣ ਪੀਣ ਵਾਲੀਆਂ ਦੁਕਾਨਾਂ, ਉੱਥੇ ਹੋਈ। ਤੇ ਉਸ ਤੋਂ ਬਾਅਦ ਫਿਰ ਇੱਕ ਵੱਡੀ ਲੜਾਈ ਜਿਹੜੀ ਕਿ ਸ਼ਹਿਰ ਦੇ ਵਿੱਚ ਚਰਚਾ ਦਾ ਵਿਸ਼ਾ ਬਣੀ ਹੋਈ ਆ, ਉਹ ਕੰਮਿਆਣਾ ਗੇਟ ਕੋਲ ਸਰਕੂਲਰ ਰੋਡ ਤੇ ਨਿਊ ਮਾਡਲ ਸਕੂਲ ਵਾਲੇ ਪਾਸੇ ਹੋਈ, ਜਿੱਥੇ ਕਿ ਕੁਝ ਨੌਜਵਾਨਾਂ ਨੇ ਇੱਕ ਥਾਰ ਗੱਡੀ ਨੂੰ ਭੰਨ ਦਿੱਤਾ, ਉਸ ਤੇ ਇੰਟਰਲੋਕਿੰਗ ਇੱਟਾਂ ਮਾਰੀਆਂ, ਡਾਂਗਾਂ ਮਾਰੀਆਂ ਤੇ ਸਾਰੇ ਸ਼ੀਸ਼ੇ ਉਸਦੇ ਤੋੜ ਭੰਨ ਦਿੱਤੇ। ਪੁਲਿਸ ਨੇ ਇਸ ਮਾਮਲੇ ਦੇ ਵਿੱਚ ਜਿਨ੍ਹਾਂ ਦੀ ਥਾਰ ਸੀ ਉਹਨਾਂ ਨੌਜਵਾਨਾਂ ਦੇ ਬਿਆਨਾਂ ਤੇ ਕੁਝ ਨੌਜਵਾਨ ਮੁੰਡਿਆਂ ਦੀ ਸ਼ਨਾਖਤ ਕੀਤੀ ਹੈ। ਥਾਣਾ ਸਿਟੀ Faridkot ਦੀ ਪੁਲਿਸ ਦੇ ਅਨੁਸਾਰ, ਐਸਐਚਓ ਗੁਰਵਿੰਦਰ ਸਿੰਘ ਦੇ ਅਨੁਸਾਰ, ਪੁਲਿਸ ਨੇ ਸੀਸੀਟੀਵੀ ਇਸ ਮਾਮਲੇ ਦੇ ਵਿੱਚ ਹਾਸਲ ਕਰ ਲਈ ਹੈ, ਇੱਕ ਵੀਡੀਓ ਹਾਸਲ ਕਰ ਲਈ ਆ ਤੇ ਉਸ ਵੀਡੀਓ ਦੇ ਆਧਾਰ ਤੇ ਤੇ ਜਿਨ੍ਹਾਂ ਦੀ ਥਾਰ ਭੰਨੀ ਗਈ ਆ ਉਹਨਾਂ ਮੁੰਡਿਆਂ ਦੇ ਬਿਆਨਾਂ ਦੇ ਆਧਾਰ ਤੇ ਕੁਝ ਨੌਜਵਾਨਾਂ ਦੀ ਸ਼ਨਾਖਤ ਕੀਤੀ ਆ ਤੇ ਉਹਨਾਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ। ਆਓ ਸੁਣਦੇ ਹਾਂ ਇਸ ਮਾਮਲੇ ਦੇ ਵਿੱਚ ਕੀ ਕਹਿੰਦੇ ਨੇ ਥਾਣਾ ਸਿਟੀ Faridkot ਦੇ ਐਸਐਚਓ ਗੁਰਵਿੰਦਰ ਸਿੰਘ।
ਮਾਈ ਕੰਨੇ ਮਹੱਲੇ ਦੀ ਕੰਪਲੇਂਟ ਹੈ ਕੰਮੇ ਨੇ ਗੇਟ ਕੋਲੋਂ। ਅਸੀਂ ਮੌਕੇ ਤੇ ਪਹੁੰਚ ਗਏ, ਥਾਰ ਗੱਡੀ ਕਾਫੀ ਭੰਨ ਕੇ ਭੱਜ ਭੱਜ ਗਏ ਮੁੰਡੇ। ਕੋਈ ਇਹਨਾਂ ਦੀ ਆਪਸੀ ਰੰਜਿਸ਼ਬਾਜੀ ਹੈ ਕੋਈ ਸਗਨੂਰ ਮੁੰਡੇ ਨਾਲ, ਸਗਨੂਰ ਦਾ ਘਰ ਹੈ ਜਿਹਦੀ ਥਾਰ ਭੰਨੀ ਉਹਨਾਂ ਨੇ।
ਸਰ, ਇਹਦੇ 'ਚ ਕੀ ਕਾਰਵਾਈ ਕੀਤੀ ਜਾਂਦੀ ਫਿਰ ਆਪਣੇ ਵੱਲੋਂ?
ਕਾਰਵਾਈ ਫਰਦਰ ਇਹਨਾਂ ਦਾ ਬਿਆਨ ਲਿਖ ਕੇ ਜੀ ਅਗਲੀ ਕਾਨੂੰਨੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ। ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ ਉਹਨਾਂ ਦੇ ਵਿਰੁੱਧ। ਗੁੰਡਾਗਰਦੀ ਤਾਂ ਨਹੀਂ ਚੱਲਣ ਦੇਣੀ ਅਸੀਂ ਸ਼ਹਿਰ 'ਚ।
ਤੇ ਪਹਿਲਾਂ ਹੀ ਪਤਾ ਲੱਗਾ ਜੀ ਲੜੇ, ਇੱਕ ਬੰਦਾ ਦਾਖਲ।
ਪਹਿਲਾਂ ਫਿਲਹਾਲ ਤਾਂ ਮੇਰੇ ਸਾਡੇ ਧਿਆਨ 'ਚ ਨਹੀਂ ਆਇਆ, ਫਿਰ ਵੀ ਜਦੋਂ ਆਇਆ ਤੁਹਾਨੂੰ ਦੱਸਿਆ ਜਾਊਗਾ।
ਗ੍ਰਿਫਤਾਰੀ ਤਾਂ ਨਹੀਂ ਹੋਈ ਜੀ?
ਨਹੀਂ, ਫਿਲਹਾਲ ਨਹੀਂ ਕੋਈ ਹਜੇ ਕੋਈ ਗ੍ਰਿਫਤਾਰੀ ਨਹੀਂ ਹੋਈ।
ਕਿੰਨੇ ਕੁ ਬੰਦੇ ਦੱਸੇ ਜਾ ਰਹੇ ਜਿਹੜੇ ਥਾਰ ਭੰਨਣ?
ਜੋ ਕਿ ਇਹ ਤਾਂ ਕਹਿੰਦੇ ਅਸੀਂ ਪੰਜ ਤੋਂ ਵੱਧ ਸੀਗੇ, ਪੰਜ ਛੇ ਬੰਦੇ ਸੀਗੇ।
ਥਾਰ ਭੰਨਣਾ ਹੈ।
ਸੀਸੀਟੀਵੀ ਹੋਈ ਕਿਸੇ ਦੀ?
ਹਾਂਜੀ, ਸ਼ਨਾਖਤ ਤਾਂ ਉਹ ਦੱਸ ਰਹੇ ਆ ਵੀ ਮੁੰਡੇ ਨਾਂ। ਹਾਂਜੀ ਹਾਂਜੀ, ਹਾਂ ਹਾਂ, ਸੀਸੀਟੀਵੀ ਉਹਨਾਂ ਦੇ ਕੈਮਰਾ ਲੱਗਿਆ ਜੀ, ਜਿਹਨਾਂ ਦੀ ਥਾਰ ਭੰਨੀ ਆ, ਉਹਨਾਂ ਨੇ ਚੈੱਕ ਕੀਤਾ।
ਇੱਕ ਵਾਰ ਤੁਹਾਨੂੰ ਬੇਨਤੀ ਕਰ ਦਵਾਂ ਕਿ ਅਗਰ ਤੁਸੀਂ ਸਾਡੇ ਚੈਨਲ ਤੇ ਅੱਜ ਨਵੇਂ ਹੋ ਤੇ ਹਾਲੇ ਤੱਕ ਸਾਡਾ ਚੈਨਲ ਫਾਲੋ ਨਹੀਂ ਕੀਤਾ, ਤਾਂ ਕਿਰਪਾ ਕਰਕੇ ਇਸ ਨੂੰ ਫਾਲੋ ਕਰ ਲਓ, ਤਾਂ ਕਿ ਜਦੋਂ ਵੀ ਅਸੀਂ ਕੋਈ ਵੀਡੀਓ ਪਾਈਏ ਤਾਂ ਤੁਹਾਨੂੰ ਉਸ ਦਾ ਪਤਾ ਲੱਗ ਸਕੇ। ਸਾਡੀਆਂ ਖਬਰਾਂ, ਸਾਡਾ ਤਰੱਦਦ, ਸਾਡੀਆਂ ਕੋਸ਼ਿਸ਼ਾਂ ਅਗਰ ਤੁਹਾਨੂੰ ਠੀਕ ਲੱਗਦੀਆਂ ਤਾਂ ਇਹਨਾਂ ਨੂੰ ਆਪਣੇ ਦੋਸਤਾਂ ਦੇ ਨਾਲ, ਬਾਕੀ ਗਰੁੱਪਾਂ ਦੇ ਵਿੱਚ ਸ਼ੇਅਰ ਜ਼ਰੂਰ ਕਰੋ।